ਜਿਹੜਾ ਕੈਂਸਰ ਹੈ, ਆਪਾਂ ਕਹਿ ਦਿੰਦੇ ਆ ਵੀ ਹਾਂ, ਉਹ ਮੌਤ ਦਾ ਦੂਜਾ ਨਾਂ ਹੈ, ਬਟ ਉਹ ਇੰਨਾ ਵੀ ਡਰਾਵਨੀ ਚੀਜ਼ ਨਹੀਂ ਹੈ। ਉੱਥੇ ਚਲੀ ਗਈ, ਪੀਜੀਆਈ 'ਚ ਚਲੀ ਗਈ ਤੇ ਉੱਥੇ ਉਹਨਾਂ ਨੇ ਕਨਫਰਮ ਕੀਤਾ ਵੀ ਹਾਂ, ਇਹ ਜਿਹੜਾ ਹੈ ਇਹ ਕੈਂਸਰ ਹੀ ਹੈ। ਮਤਲਬ ਮੈਂ ਜੇ ਕਹਾਂ ਵੀ ਮੈਂ ਰੋਟੀ ਖਾ ਲਾਂਗੀ ਤਾਂ ਰੋਟੀ ਮੈਨੂੰ ਡਾਈਜੈਸਟ ਹੀ ਨਹੀਂ ਹੁੰਦੀ ਸੀ। ਸੋ ਸ਼ੁਰੂ ਦੇ ਚਾਰ ਪੰਜ ਦਿਨ ਤਾਂ ਮੈਂ ਸਿਰਫ ਫਰੂਟ ਡਾਈਟ ਤੇ ਹੀ ਰਹਿੰਦੀ ਸੀ। ਗੱਟ ਦਾ ਚੈੱਕਅਪ ਕਰਾਈਏ ਕਿਸੇ ਪ੍ਰੋਪਰ ਜਗ੍ਹਾ ਤੋਂ, ਇਹ ਨਹੀਂ ਵੀ ਆਪਾਂ ਕਿਸੇ ਵੀ ਡਾਕਟਰ ਕੋਲ ਚਲੇ ਜਾਈਏ, ਠੀਕ ਹੈ ਨਾ? ਡਾਕਟਰਸ ਕਹਿ ਦਿੰਦੇ ਆ ਕਈ ਵਾਰੀ ਵੀ ਉਵੇਂ ਹੀ ਸੈਲਸ ਇਕੱਠੇ ਹੋ ਗਏ ਨੇ। ਉਹ ਸਾਰੇ ਕੈਂਸਰਸ ਦੇ ਸਕਰੀਨਿੰਗ ਜਿਹੜੀ ਹੈ ਉਹ ਪਹਿਲਾਂ ਹੀ ਹੋ ਜਾਂਦੀ ਹੈ। ਜੇ ਆਪਾਂ ਇੰਨੇ ਅਵੇਅਰ ਹੋਈਏ, ਆਪਾਂ ਜਾ ਕੇ ਆਪਣੇ ਟੈਸਟ ਪਹਿਲਾਂ ਕਰਾ ਲਈਏ ਤਾਂ ਕੈਂਸਰ ਤੋਂ ਕੈਂਸਰ ਦੀ ਬਿਮਾਰੀ। ਤੇ ਇੱਕ ਲੇਡੀ ਮੈਨੂੰ ਮਿਲੀ ਸੀਗੀ, ਸ਼ੀ ਵਾਸ ਪ੍ਰੈਗਨੈਂਟ। ਉਹ ਉਹਨਾਂ ਨੂੰ ਤਿੰਨ ਮੰਥ ਹੋ ਗਏ ਸੀਗੇ ਪ੍ਰੈਗਨੈਂਸੀ ਨੂੰ। ਹੁਣ ਦੇਖੋ, ਸੰਗਰੂਰ ਦੇ ਵਿੱਚ ਟਾਟਾ ਕੈਂਸਰ ਹਸਪੀਟਲ ਖੁੱਲ ਗਿਆ ਹੋਇਆ ਹੈ ਨਾ। ਪੀਜੀਆਈ ਦੇ ਤੁਸੀਂ ਕੈਂਸਰ ਹਸਪੀਟਲ ਜਿਹੜਾ ਕੈਂਸਰ ਵਾਲਾ ਵਾਰਡ ਹੈ, ਉੱਥੇ ਜਾ ਕੇ ਦੇਖੋ, ਮੈਂ ਕਹਿੰਦੀ ਹਾਂ ਮਤਲਬ ਭਰੇ ਹੋਏ ਹੈ ਲੋਕੀ, ਇੰਨੇ ਕੁ ਕੈਂਸਰ ਦੇ ਪੇਸ਼ੈਂਟਸ ਆ ਰਹੇ ਨੇ, ਛੋਟੇ ਛੋਟੇ ਬੱਚੇ। ਸਭ ਤੋਂ ਜਿਹੜੀ ਇੰਪੋਰਟੈਂਟ ਚੀਜ਼ ਹੈਗੀ ਹੈ, ਉਹ ਹੈਗਾ ਵੀ ਇੱਕ ਆਪਣਾ ਜਿਹੜਾ ਪੋਜ਼ਿਟਿਵ ਮਾਈਂਡਸੈਟ ਰੱਖੋ, ਕਦੇ ਵੀ ਆਪਣੀ will power ਨਾ ਵੀ ਜਿਹੜੇ ਕਹਿੰਦੇ ਨਾ ਵੀ ਮਨ ਕੇ ਜੀਤੇ ਜੀਤ ਹੈ, ਮਨ ਕੇ ਹਾਰੇ ਹਾਰ। ਜੇ ਤੁਹਾਡੇ ਮਨ ਦੇ ਵਿੱਚ ਇਹ ਹੈਗਾ ਵੀ ਮੈਂ ਜਿਉਣਾ, ਤਾਂ ਤੁਸੀਂ ਡੈਫੀਨੇਟਲੀ ਇਸ ਪ੍ਰੋਬਲਮ ਨੂੰ ਓਵਰਕਮ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ YouTube channel ਗੱਲਾਂ ਦੀ ਗੱਡੀ ਦੇ ਉੱਤੇ। ਮੇਰਾ ਨਾਮ ਹਰਪ੍ਰੀਤ ਕੌਰ ਹੈ ਤੇ ਅੱਜ ਤੁਹਾਡੇ ਲਈ ਅਸੀਂ ਟੌਪਿਕ ਲੈ ਕੇ ਆਏ ਹਾਂ ਕੈਂਸਰ, ਜੋ ਕਿ ਆਪਾਂ ਨੂੰ ਨਾਂ ਸੁਣ ਕੇ ਹੀ ਬਹੁਤ ਜ਼ਿਆਦਾ ਡਰ ਲੱਗਦਾ ਹੈ। ਕੈਂਸਰ ਇੱਕ ਭਿਅੰਕਰ ਬਿਮਾਰੀ ਹੈ, ਜੋ ਇਹਦੇ ਵਿੱਚ ਨੈਗੇਟਿਵ ਹੁੰਦਾ ਹੈ ਉਹ ਤਾਂ ਮਤਲਬ ਮੰਨ ਲਓ ਇਸ ਨੂੰ ਮੌਤ ਦੇ ਘਰ ਤੱਕ ਲੈ ਕੇ ਜਾਂਦਾ ਹੈ। ਜੋ ਇਸ ਚੀਜ਼ ਦੇ ਵਿੱਚ ਪੋਜ਼ੀਟਿਵ ਰਹਿੰਦਾ, ਉਹ ਉਸ ਚੀਜ਼ ਨੂੰ ਜਿੱਤ ਲੈਂਦਾ ਹੈ। ਜਿਵੇਂ ਆਪਣੇ ਕੋਲ ਅੱਜ ਬਹੁਤ ਵੱਡੀ ਐਗਜ਼ਾਮਪਲ ਆ ਡਾਕਟਰ ਵੰਦਨਾ ਜੀ। Welcome ma'am, ਤੁਹਾਡਾ ਗੱਲਾਂ ਦੀ ਗੱਡੀ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਹਾਂਜੀ ਮੈਮ, ਤੁਹਾਨੂੰ ਮੈਂ ਇਹ ਪੁੱਛਣਾ ਚਾਹੁੰਦੀ ਹਾਂ, ਤੁਸੀਂ ਆਪਦੀ ਵਿੱਦਿਆ ਕਿੱਥੋਂ ਪ੍ਰਾਪਤ ਕੀਤੀ, ਮਤਲਬ ਕਿੱਥੋਂ ਸਟਾਰਟਿੰਗ ਕੀਤੀ, ਕਿਹੜੇ ਸਕੂਲ ਚੋਂ ਪੜ੍ਹੇ ਹੋ ਤੁਸੀਂ ਤੇ ਤੁਹਾਡਾ ਸੁਪਨਾ ਕਿਵੇਂ ਬਣਿਆ ਵੀ ਤੁਸੀਂ ਇੱਕ ਟੀਚਰ ਬਣੋ ਤੇ ਟੀਚਰ ਲਾਈਨ ਵਿੱਚ ਕਿਵੇਂ ਆਏ?
ਦੇਖੋ, ਮੈਂ ਮੇਰੀ ਜਿਹੜੀ ਬੇਸਿਕ ਜੀ ਐਜੂਕੇਸ਼ਨ ਸੀਗੀ, ਉਹ ਤਾਂ ਕੇਂਦਰੀ ਵਿਦਿਆਲਿਆ ਜਿਹੜੇ ਹੁੰਦੇ ਆ ਸਕੂਲ, ਸੈਂਟਰਲ ਸਕੂਲ, ਉੱਥੋਂ ਮੈਂ ਕੀਤੀ। ਪਲੱਸ ਟੂ ਤੱਕ ਮੈਂ ਉੱਥੇ ਪੜ੍ਹੀ। ਉਸ ਤੋਂ ਬਾਅਦ ਮੈਨੂੰ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਦੇ ਵਿੱਚ ਬੀਐਸਸੀ ਆਨਰਸ, ਜਿਹੜਾ ਇੰਟੀਗ੍ਰੇਟਿਡ ਕੋਰਸ ਸੀਗਾ, BSc MSc honours school, ਉਹਦੇ 'ਚ ਮੈਨੂੰ ਐਡਮਿਸ਼ਨ ਮਿਲ ਗਿਆ ਸੀਗਾ। ਸੋ ਮੈਂ ਐਮਐਸਸੀ ਮਾਈਕਰੋਬਾਇਓਲੋਜੀ ਸਬਜੈਕਟ ਜਿਹੜਾ ਹੈ, ਜਿਹੜਾ ਮੈਡੀਕਲ ਫੀਲਡ ਦੇ ਨਾਲ ਰਿਲੇਟਡ ਹੈ, ਉਹਦੇ 'ਚੋਂ ਕੀਤੀ। ਉਹਦੇ ਇਮੀਡੀਏਟਲੀ ਬਾਅਦ ਹੀ ਮੈਂ ਪੀਜੀਆਈ ਚੰਡੀਗੜ੍ਹ ਦੇ ਵਿੱਚ, ਕਿਉਂਕਿ ਮੈਂ ਚੰਡੀਗੜ੍ਹ ਦੀ ਸੀਗੀ, ਸੋ ਪੀਜੀਆਈ ਚੰਡੀਗੜ੍ਹ ਦੇ ਵਿੱਚ ਮੈਂ ਪੀਐਚਡੀ ਦੇ ਵਿੱਚ ਐਡਮਿਸ਼ਨ ਲੈ ਲਈ ਸੀਗੀ। ਸੋ ਮੇਰਾ ਫੀਲਡ ਜਿਹੜਾ ਸੀਗਾ ਉਹ ਸੀਗਾ ਮੈਡੀਕਲ ਬਾਇਓਟੈਕਨੋਲੋਜੀ ਦਾ। ਤੇ ਜਦੋਂ ਹਾਂ ਮੇਰੀ ਜਦੋਂ ਪੀਐਚਡੀ ਕੰਪਲੀਟ ਹੋ ਗਈ ਤਾਂ ਉਸ ਤੋਂ ਬਾਅਦ ਫਿਰ ਮੇਰੇ ਹਸਬੈਂਡ ਟੀਚਿੰਗ ਲਾਈਨ 'ਤੇ ਹੀ ਸੀਗੇ।
ਤੁਸੀਂ ਹਾਂਜੀ ਟੀਚਰ ਲਾਈਨ,
ਸੋ ਮੇਰੀ ਪੀਐਚਡੀ ਜਿਹੜੀ ਹੈ ਉਹ ਮੈਰਿਜ ਤੋਂ ਬਾਅਦ ਹੀ ਕੰਪਲੀਟ ਹੋਈ। ਸੋ ਮੈਨੂੰ ਆਪਸ਼ਨ ਮਿਲ ਗਈ ਪੜ੍ਹਾਈ ਦੀ ਵੀ, ਟੀਚਿੰਗ ਕਰਨ ਦੀ ਜਿੱਦਾਂ, ਸੋ ਮੈਂ ਟੀਚਿੰਗ ਲਾਈਨ ਦੇ ਵਿੱਚ।
ਤੁਹਾਨੂੰ ਪਹਿਲਾਂ ਤੋਂ ਹੀ ਸ਼ੌਂਕ ਸੀ ਟੀਚਰ ਬਣਨ ਦਾ ਕਿ ਮਤਲਬ ਇਸ ਤੋਂ ਬਾਅਦ ਹੋਇਆ?
ਨਹੀਂ, ਵੈਸੇ ਮੈਨੂੰ ਟੀਚਿੰਗ ਦਾ ਪਹਿਲਾਂ ਤੋਂ ਹੀ ਸ਼ੌਂਕ ਸੀਗਾ।
ਓਕੇ, ਤੁਸੀਂ ਮਤਲਬ ਆਪਦੀ ਮੈਰਿਜ ਲਾਈਫ ਤੋਂ ਬਾਅਦ ਟੀਚਰ ਬਣੇ।
ਮੈਂ ਹਾਂਜੀ, ਮੈਰਿਜ ਮੇਰੀ ਹੋ ਗਈ ਸੀ, ਉਸ ਤੋਂ ਬਾਅਦ ਮੇਰੀ ਪੀਐਚਡੀ ਕੰਪਲੀਟ ਤੇ ਉਸ ਤੋਂ ਬਾਅਦ ਫਿਰ ਮੈਂ ਟੀਚਿੰਗ ਲਾਈਨ।
ਮੈਮ, ਮੈਂ ਤੁਹਾਡਾ ਇੱਕ ਕੁਐਸਚਨ ਪੁੱਟ ਕਰਨਾ ਚਾਹੁੰਦੀ ਹਾਂ। ਜਿਵੇਂ ਤੁਹਾਨੂੰ ਇੱਕ ਆਪਾਂ ਕਹਿ ਸਕਦੇ ਹਾਂ ਕੈਂਸਰ, ਕੈਂਸਰ ਨਾਂ ਹੀ ਸੁਣ ਕੇ ਆਪਾਂ ਨੂੰ ਬਹੁਤ ਜ਼ਿਆਦਾ ਡਰ ਲੱਗਦਾ। ਤੁਸੀਂ ਉਹ ਕੈਂਸਰ ਦੀ ਆਪਾਂ ਦੂਜਾ ਨਾਮ ਉਹਦਾ ਮੌਤ ਕਹਿੰਦੇ ਹਾਂ, ਤੁਸੀਂ ਉਹਦੇ ਮੂੰਹ ਚੋਂ ਨਿਕਲ ਕੇ ਆਏ ਹੋ ਤੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ ਤੇ ਜਦੋਂ ਤੁਹਾਨੂੰ ਪਤਾ ਲੱਗਿਆ ਤੇ ਤੁਸੀਂ ਕਿਵੇਂ ਇਹਨੂੰ ਫੇਸ ਕੀਤਾ?
ਜਿਹੜਾ ਕੈਂਸਰ ਹੈ, ਆਪਾਂ ਕਹਿ ਦਿੰਦੇ ਹਾਂ ਵੀ ਹਾਂ ਉਹ ਮੌਤ ਦਾ ਦੂਜਾ ਨਾਂ ਹੈ, ਬਟ ਉਹ ਇੰਨਾ ਵੀ ਡਰਾਵਨੀ ਚੀਜ਼ ਨਹੀਂ ਹੈ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਮੈਂ ਮੈਡੀਕਲ ਫੀਲਡ ਤੋਂ ਸੀਗੀ ਅਤੇ ਸਾਨੂੰ ਹਮੇਸ਼ਾ ਇਹੀ ਦੱਸਿਆ ਜਾਂਦਾ ਸੀਗਾ ਵੀ ਤੁਹਾਡੀ ਬਾਡੀ ਦੇ ਵਿੱਚ ਜਦੋਂ ਵੀ ਕੋਈ ਥੋੜ੍ਹਾ ਜਿਹਾ ਵੀ ਜੇ ਚੇਂਜ ਆਉਂਦਾ ਤਾਂ ਤੁਹਾਡੀ ਬਾਡੀ ਤੁਹਾਨੂੰ ਉਹਦੇ ਬਾਰੇ ਇਨਫੋਰਮ ਕਰਦੀ ਹੈ। ਅਤੇ ਮੈਨੂੰ ਵੀ ਇੱਦਾਂ ਹਲਕਾ ਜਿਹਾ ਲੱਗਿਆ, ਕਿਤੇ ਪੇਨ ਜਿਹੀ ਹੋਈ। ਸੋ ਮੈਂ ਜਦੋਂ ਉਹਨੂੰ ਆਪਣੇ ਆਪ ਹੀ ਚੈੱਕ ਜਿਹਾ ਕੀਤਾ ਤਾਂ ਫਿਰ ਮੈਨੂੰ ਲੱਗਿਆ ਵੀ ਸਮਥਿੰਗ is not normal, ਅਤੇ ਮੈਂ ਡਾਕਟਰ ਕੋਲ ਗਈ ਅਤੇ ਡਾਕਟਰ ਨੇ ਮੈਨੂੰ ਕਿਹਾ ਵੀ ਤੁਸੀਂ ਅਲਟਰਾਸਾਊਂਡ ਕਰਾ ਲਓ। ਅਲਟਰਾਸਾਊਂਡ ਕਰਾਇਆ, ਅਲਟਰਾਸਾਊਂਡ ਦੇ ਵਿੱਚ ਕੋਈ ਬਹੁਤ ਇੱਦਾਂ ਦੀ ਚੀਜ਼ ਨਹੀਂ ਆਈ ਸੀਗੀ, ਬਟ ਉਹਨਾਂ ਨੇ ਕਿਹਾ ਵੀ ਹਾਂ ਇੱਕ ਤੁਹਾਡੀ ਗੱਠ ਬਣੀ ਹੋਈ ਆ, ਸੋ ਇਹਦਾ ਤੁਸੀਂ ਇੱਕ ਹੋਰ ਟੈਸਟ ਹੁੰਦਾ ਇਸ ਤੋਂ ਬੜਾ ਟੈਸਟ, ਜਿਹਨੂੰ ਕਿ ਆਪਾਂ ਕਹਿੰਦੇ ਹਾਂ F N A C. F N A C ਦੇ ਵਿੱਚ ਕੀ ਹੁੰਦਾ ਵੀ ਸੂਈ ਦੇ ਨਾਲ ਸੈਲਸ ਕੱਢੇ ਜਾਂਦੇ ਆ ਅਤੇ ਉਹ ਫਿਰ ਚੈੱਕ ਕਰਦੇ ਵੀ ਇਹ ਕੈਂਸਰਸ ਸੈਲਸ ਨੇ ਜਾਂ ਫਿਰ ਨਾਰਮਲ ਸੈਲਸ ਨੇ। ਅਤੇ ਡਾਕਟਰ ਨੇ ਉਹ ਵਾਲਾ ਟੈਸਟ ਪਰਫੋਰਮ ਕੀਤਾ ਅਤੇ ਉਹਨਾਂ ਨੂੰ ਡਾਊਟ ਹੋਇਆ। ਤੋ ਫਿਰ ਕਿਉਂਕਿ ਮੇਰੀ ਪੀ ਐਚ ਪੀ ਜੀ ਆਈ ਤੋਂ ਸਾਰੀ ਪੜ੍ਹਾਈ ਸੀਗੀ, ਸੋ ਮੈਂ ਉੱਥੇ ਦੇ ਕਈ ਡਾਕਟਰਸ ਨੂੰ ਜਾਣਦੀ ਸੀਗੀ। ਸੋ ਮੈਂ ਫਿਰ ਉੱਥੇ ਚਲੀ ਗਈ, ਪੀ ਜੀ ਆਈ 'ਚ ਚਲੀ ਗਈ ਅਤੇ ਉੱਥੇ ਉਹਨਾਂ ਨੇ ਕਨਫਰਮ ਕੀਤਾ ਵੀ ਹਾਂ ਇਹ ਜਿਹੜਾ ਹੈ ਇਹ ਕੈਂਸਰ ਹੀ ਹੈ। ਸੋ ਮੈਨੂੰ ਬ੍ਰੈਸਟ ਕੈਂਸਰ ਸੀਗਾ ਜਿੱਦਾਂ, ਬਟ it was ਮਤਲਬ ਬਹੁਤ ਹੀ ਇਨੀਸ਼ੀਅਲ ਸਟੇਜ 'ਤੇ ਸੀਗਾ, ਹਾਲੇ ਬਿਲਕੁਲ ਸਟਾਰਟਿੰਗ ਸਟੇਜ ਸੀਗੀ ਵੀ ਜਿੱਦਾਂ ਸੈਲਸ ਜਿਹੜੇ ਆ ਕੈਂਸਰਸ ਬਣਨੇ ਸ਼ੁਰੂ ਹੋਏ ਸੀਗੇ। ਸੋ ਇੱਕ ਵਾਰ ਨੂੰ ਤਾਂ ਦੇਖੋ ਡਰ ਲੱਗਦਾ ਹੀ ਹੈ। ਬੱਚੇ ਮੇਰੇ ਦੋਨੋਂ ਬਹੁਤ ਛੋਟੇ ਸੀਗੇ, ਮੇਰੀ ਬੇਟੀ ਜਸਟ ਥ੍ਰੀ ਇਅਰਸ ਦੀ ਸੀਗੀ ਅਤੇ ਬੇਟਾ ਮੇਰਾ ਗਿਆਰਾਂ ਸਾਲ ਦਾ ਸੀਗਾ ਉਸ ਟਾਈਮ 'ਤੇ। ਤਾਂ ਇੱਕ ਵਾਰ ਨੂੰ ਅਸੀਂ ਡਰ ਵੀ ਗਏ ਵੀ ਪਤਾ ਨਹੀਂ ਹੁਣ ਕੀ ਹੋਏਗਾ, ਕਿਉਂਕਿ ਫੈਮਿਲੀ ਦੇ ਵਿੱਚ ਕੋਈ ਇੱਦਾਂ ਦੀ ਹਿਸਟਰੀ ਨਹੀਂ ਸੀਗੀ। ਸੋ ਡਾਕਟਰ ਨੂੰ ਜਦੋਂ ਦਿਖਾਇਆ ਤਾਂ ਉਹਨਾਂ ਨੇ ਕਿਹਾ ਵੀ ਨਹੀਂ, ਇਹ ਤਾਂ ਬਹੁਤ ਹੀ ਇਨੀਸ਼ੀਅਲ ਸਟੇਜ 'ਤੇ ਹੈਗਾ ਅਤੇ ਇੱਦਾਂ ਦੀ ਕੋਈ ਡਰਨ ਵਾਲੀ ਗੱਲ ਹੈ ਨਹੀਂ। ਇਮੀਡੀਏਟਲੀ ਉਹਨਾਂ ਨੇ ਵਿਦਇਨ ਮੈਨੂੰ ਲੱਗਦਾ ਇੱਕ ਮੰਥ ਦੇ ਵਿੱਚ ਹੀ ਮੇਰੀ ਸਰਜਰੀ ਹੋ ਗਈ ਸੀਗੀ ਅਤੇ ਉਸ ਤੋਂ ਬਾਅਦ ਫਿਰ ਮੇਰਾ ਬਾਕੀ ਟਰੀਟਮੈਂਟ ਹੋਇਆ। ਸੋ ਮਤਲਬ ਕੈਂਸਰਸ ਸੈਲਸ ਉਹਨਾਂ ਨੇ ਸਰਜਰੀ ਦੇ ਵਿੱਚੋਂ ਹੀ ਕੱਢ ਦਿੱਤੇ ਸੀਗੇ ਸਾਰੇ ਦੇ ਸਾਰੇ।
ਓਕੇ
ਪਰ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਨੋਰਮਲ ਰੂਟੀਨ ਹੁੰਦਾ, ਉਹ ਉਹਨਾਂ ਨੇ ਆਪਣੇ ਟਰੀਟਮੈਂਟ ਕੀਤਾ।
ਓਕੇ ਮੈਮ, ਜਿਵੇਂ ਕਿ ਤੁਸੀਂ ਦੱਸਿਆ ਹੁਣ ਨਾਰਮਲ ਟਰੀਟਮੈਂਟ, ਉੱਦਾਂ ਨੂੰ ਮਤਲਬ ਤੁਹਾਨੂੰ ਕਿੰਨੇ ਕੁ ਟਾਈਮ ਤੱਕ ਉਹ ਬੁਲਾਉਂਦੇ ਸੀ, ਕਿਵੇਂ ਉਹ ਚੱਲਦਾ ਸੀ ਪ੍ਰੋਸੀਜਰ, ਕਿੰਨਾ ਟਾਈਮ ਤੁਹਾਨੂੰ ਇਹ ਪ੍ਰੋਸੀਜਰ ਦੇ ਵਿੱਚੋਂ ਲੰਘਣ ਨੂੰ ਲੱਗ ਗਿਆ?
ਜਿਹੜਾ ਕੈਂਸਰ ਦਾ ਜਿਹੜਾ ਟਰੀਟਮੈਂਟ ਹੁੰਦਾ ਨਾ, ਉਹਦੇ ਵਿੱਚ ਸਰਜਰੀ ਅਤੇ ਸਰਜਰੀ ਤੋਂ ਬਾਅਦ ਕਈ ਲੋਕਾਂ ਦੀ ਪਹਿਲਾਂ ਕੀਮੋਥੈਰੇਪੀ ਹੁੰਦੀ ਹੈ। ਕੀਮੋਥੈਰੇਪੀ ਦਾ ਮਤਲਬ ਹੁੰਦਾ ਹੈ ਵੀ ਉਹਦੇ ਵਿੱਚ ਬਹੁਤ ਸਾਰੇ ਜਿਹੜੀਆਂ ਦਵਾਈਆਂ ਦਿੱਤੀਆਂ ਜਾਂਦੀਆਂ ਨੇ।
ਤੇ ਉਹ ਦਵਾਈਆਂ ਕੀ ਕਰਦੀਆਂ ਨੇ? ਉਹ ਸਾਡੇ ਕੈਂਸਰ ਸੈੱਲ ਨੂੰ ਤਾਂ ਮਾਰਦੀਆਂ ਹੀ ਨੇ, ਨਾਲ ਦੇ ਨਾਲ ਉਹ ਸਾਡੇ ਨੋਰਮਲ ਸੈੱਲਸ ਨੂੰ ਵੀ ਮਾਰਦੀਆਂ ਨੇ। ਸੋ ਉਹ ਮੇਰੀਆਂ ਅੱਠ ਕੀਮੋਥੈਰੇਪੀਜ਼ ਹੋਈਆਂ ਸੀਗੀਆਂ, ਹਰ ਇੱਕੀ ਦਿਨ ਤੋਂ ਬਾਅਦ ਮੇਰੀ ਕੀਮੋਥੈਰੇਪੀ ਹੁੰਦੀ ਸੀਗੀ। ਤੇ ਕਿਉਂਕਿ ਨੋਰਮਲ ਸੈਲਸ ਇਫੈਕਟਡ ਹੁੰਦੇ ਸੀਗੇ, ਤਾਂ ਖਾਣਾ ਪੀਣਾ ਮੇਰਾ ਬਹੁਤ ਰਿਡਿਊਸ ਹੋ ਗਿਆ ਸੀਗਾ, ਪਚਦਾ ਹੀ ਨਹੀਂ ਸੀਗਾ ਕਿਉਂਕਿ ਡਾਈਜੈਸਟਿਵ ਸਿਸਟਮ ਖਰਾਬ ਹੋ ਗਿਆ ਸੀਗਾ। ਸੋ ਜਿੱਦਾਂ ਮੇਰਾ ਨਵੰਬਰ ਦੇ ਵਿੱਚ ਕੈਂਸਰ ਦਾ ਹੋਇਆ ਤੇ ਅਗਲੇ ਮਈ ਦੋ ਹਜ਼ਾਰ ਚੌਦਾਂ ਤੱਕ ਮੇਰਾ ਜਿਹੜਾ ਹੈ ਉਹ ਟਰੀਟਮੈਂਟ ਚੱਲਿਆ। ਸੋ ਉਸ ਦੌਰਾਨ ਬਹੁਤ ਵੀਕਨੈਸ ਸੀਗੀ, ਬਹੁਤ ਕੁਝ ਸੀਗਾ। ਹੌਲੀ ਹੌਲੀ ਰਿਵਾਈਵ ਕਰਨਾ ਸ਼ੁਰੂ ਕੀਤਾ ਤੇ ਉਹ ਜਿਹੜੀ ਮੇਰੀ ਮੈਡੀਸਨ ਸੀਗੀ, ਉਹ ਮੇਰੀ ਦਸ ਸਾਲ ਚੱਲੀ। ਮਤਲਬ ਪਿਛਲੇ ਸਾਲ ਜਾ ਕੇ ਮੇਰੀ ਉਹ ਮੈਡੀਸਨਸ ਬੰਦ ਹੋਈਆਂ ਨੇ ਕੈਂਸਰ ਦੀਆਂ, ਵੀ ਉਹ ਦੁਬਾਰਾ ਤੋਂ ਨਾ ਹੋਏ। ਸੋ ਸਪੈਸ਼ਲ ਟਾਈਪ ਦੀਆਂ ਕੁਝ ਮੈਡੀਸਨਸ ਹੁੰਦੀਆਂ, ਉਹ ਕੁਝ ਕੁ ਕੈਂਸਰਸ ਦੇ ਵਿੱਚ ਹੀ ਦਿੱਤੀਆਂ ਜਾਂਦੀਆਂ, ਹਰੇਕ ਦੇ ਵਿੱਚ ਨਹੀਂ ਹੁੰਦੀਆਂ। ਸੋ ਮੇਰੀ ਵਾਲੀ ਜਿਹੜੀ ਸੀਗੀ, ਉਹ ਦਸ ਸਾਲ ਤੱਕ ਮੇਰੀ ਮੈਡੀਸਿਨ ਉਹ ਚੱਲੀ। ਸੋ ਲਾਸਟ ਮਈ ਦੇ ਵਿੱਚ ਮੇਰੀ ਉਹ ਮੈਡੀਸਿਨ ਜਿਹੜੀ ਉਹ।
ਓਕੇ ਮੈਮ, ਜਿਵੇਂ ਤੁਸੀਂ ਖਾਣਾ ਪੀਣਾ ਨਹੀਂ ਦੱਸਿਆ, ਮਤਲਬ ਉਹ ਤੁਹਾਨੂੰ ਸਪੈਸ਼ਲੀ ਆਪਦੇ ਵੱਲੋਂ ਖਾਣਾ ਪੀਣਾ ਦੱਸਦੇ ਸੀ ਕਿ ਤੁਹਾਡੇ ਘਰ ਦੇ ਰੈਗੂਲਰ?
ਨਹੀਂ ਨਹੀਂ ਬੇਟਾ, ਆਪਾਂ ਕੋਈ ਵੀ ਖਾਣਾ ਉਸ 'ਚ ਖਾ ਸਕਦੇ ਹਾਂ। ਓਨਲੀ ਥਿੰਗ is ਕਿ ਵੀ ਤੁਹਾਨੂੰ ਉਹ ਖਾਣਾ ਡਾਈਜੈਸਟ ਵੀ ਹੋਣਾ ਚਾਹੀਦਾ। ਮਤਲਬ ਮੈਂ ਜੇ ਕਹਾਂ ਵੀ ਮੈਂ ਰੋਟੀ ਖਾ ਲਾਂਗੀ, ਤਾਂ ਰੋਟੀ ਮੈਨੂੰ ਡਾਈਜੈਸਟ ਹੀ ਨਹੀਂ ਹੁੰਦੀ ਸੀਗੀ। ਸੋ ਸ਼ੁਰੂ ਦੇ ਚਾਰ ਪੰਜ ਦਿਨ ਤਾਂ ਮੈਂ ਸਿਰਫ ਫਰੂਟ ਡਾਈਟ 'ਤੇ ਹੀ ਰਹਿੰਦੀ ਸੀ, ਸਿਰਫ ਫਰੂਟ ਡਾਈਟ 'ਤੇ ਰਹਿੰਦੀ ਸੀ। ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਖਾਣਾ ਖਾਣਾ ਸ਼ੁਰੂ ਕਰਦੇ ਸੀਗੇ, ਕਿਉਂਕਿ ਜਿੱਦਾਂ ਮੈਂ ਕਿਹਾ, ਕੀਮੋਥੈਰੇਪੀ ਬਹੁਤ ਸਟਰੋਂਗ ਮੈਡੀਸਿਨਸ ਦਿੱਤੀਆਂ ਜਾਂਦੀਆਂ ਵੀ ਉਹਦੇ ਨਾਲ ਬਾਡੀ ਦੇ ਵਿੱਚ ਬਹੁਤ ਤਰ੍ਹਾਂ ਦੇ ਚੇਂਜਸ ਆਉਂਦੇ ਨੇ, ਠੀਕ ਹੈ ਨਾ? ਸੋ ਮੇਰੀ ਜਿਹੜੀ ਬਾਡੀ ਹੈ ਬਹੁਤ ਵੀਕ ਹੋ ਗਈ ਸੀਗੀ। ਸੋ ਚਾਰ ਪੰਜ ਦਿਨ ਤਾਂ ਮੈਂ ਉੱਠ ਹੀ ਨਹੀਂ ਪਾਉਂਦੀ ਸੀਗੀ ਘਰ, ਮਤਲਬ ਬੈੱਡ ਤੋਂ ਹੀ ਨਹੀਂ ਉੱਠ ਪਾਉਂਦੀ ਸੀਗੀ। ਤੇ ਉਸ ਤੋਂ ਬਾਅਦ ਫਿਰ ਮੈਂ ਹੌਲੀ ਹੌਲੀ ਖਾਣਾ ਖਾਣਾ ਕੁਝ ਜ਼ਰੂਰੀ ਇਸ ਕਰਕੇ ਹੁੰਦਾ ਸੀਗਾ ਕਿਉਂਕਿ ਜਦੋਂ ਨੈਕਸਟ ਕੀਮੋਥੈਰੇਪੀ ਲਈ ਜਾਓ, ਜਦੋਂ ਇੱਕੀ ਦਿਨ ਬਾਅਦ ਮੈਂ ਦੁਬਾਰਾ ਜਾਂਦੀ ਸੀਗੀ, ਸੋ ਮੈਨੂੰ ਸਾਰਾ ਆਪਣੇ ਬਲੱਡ ਕਾਊਂਟ ਵਗੈਰਾ ਮੇਰੇ ਨਾਰਮਲ ਹੋਣੇ ਚਾਹੀਦੇ, ਮੇਰਾ ਹੀਮੋਗਲੋਬਿਨ ਨਹੀਂ ਘਟਿਆ ਹੋਣਾ ਚਾਹੀਦਾ, ਮੇਰੇ ਸੈੱਲ ਕਾਊਂਟ ਨਹੀਂ ਘਟੇ ਹੋਣੇ ਚਾਹੀਦੇ, ਕਿਉਂਕਿ ਜੇ ਉਹ ਘਟੇ ਹੋਣਗੇ ਤਾਂ ਉਹ ਦੁਬਾਰਾ ਕੀਮੋਥੈਰੇਪੀ ਨਹੀਂ ਕਰ ਸਕਦੇ, ਫਿਰ ਉਹ ਹੋਰ ਲੇਟ ਹੋਰ ਲੇਟ ਹੋਈ ਜਾਂਦਾ। ਸੋ ਡਾਕਟਰਸ ਨੇ ਬਹੁਤ ਸੋਹਣਾ ਗਾਈਡ ਕੀਤਾ, ਪੀਜੀਆਈ ਦੇ ਡਾਕਟਰਸ ਵੀ ਬਹੁਤ ਅੱਛੇ ਨੇ ਤੇ ਉਹਨਾਂ ਨੇ ਬਹੁਤ ਅੱਛਾ ਗਾਈਡ ਕੀਤਾ ਤੇ ਉਹਦੇ ਕਰਕੇ ਮਤਲਬ ਕਿ ਮੇਰੀ ਹਰ ਕੀਮੋਥੈਰੇਪੀ ਟਾਈਮ ਨਾਲ ਹੋਈ।
ਓਕੇ ਮੈਮ। ਮੈਮ, ਜਿਵੇਂ ਕਿ ਹੁਣ ਤੁਸੀਂ ਦੱਸਿਆ ਵੀ ਹੈ ਨਾ ਤੁਸੀਂ ਖਾਣਾ ਪੀਣਾ ਵੀ ਤੁਹਾਨੂੰ ਸਪੈਸ਼ਲੀ ਡਾਕਟਰ ਨਹੀਂ ਦੱਸਦੇ ਸੀ ਉਹ ਖਾਣਾ ਪੀਣਾ ਵੀ ਮਤਲਬ ਇਹ ਖਾਣਾ ਤੁਸੀਂ ਇਹ ਖਾਣਾ?
ਡਾਕਟਰਸ ਵੱਲੋਂ ਕੋਈ ਇੱਦਾਂ ਦੀ ਇਨਫੋਰਮੇਸ਼ਨ ਨਹੀਂ ਹੁੰਦੀ ਹੈ। ਮੈਂ ਜਦੋਂ ਡਾਕਟਰ ਨੂੰ ਇੱਦਾਂ ਪੁੱਛਿਆ ਸੀਗਾ ਵੀ ਮੈਂ ਕੀਮੋ ਤੋਂ ਬਾਅਦ ਕਿੰਨੇ ਟਾਈਮ ਬਾਅਦ ਆਪਣੀ ਜੋਬ ਜੁਆਇਨ ਕਰ ਸਕਦੀ ਹਾਂ, ਤੇ ਮੈਨੂੰ ਉਹਨਾਂ ਨੇ ਪਤਾ ਇੱਕੋ ਹੀ ਐਗਜ਼ਾਮਪਲ ਦਿੱਤਾ, ਕਹਿੰਦੇ ਵੀ ਸਾਡੇ ਕੋਲ ਇੱਦਾਂ ਦੇ ਵੀ ਪੇਸ਼ੈਂਟ ਹੁੰਦੇ ਆ ਜਿਹੜੇ ਕਿ ਕੀਮੋਥੈਰੇਪੀ ਕਰਾਉਂਦੇ ਆ ਤੇ ਅਗਲੇ ਹੀ ਦਿਨ ਉਹ ਆਪਣੇ ਆਫਿਸ ਚਲੇ ਜਾਂਦੇ ਆ, ਤੇ ਇੱਦਾਂ ਦੇ ਵੀ ਪੇਸ਼ੈਂਟਸ ਹੁੰਦੇ ਆ ਜਿਹੜੇ ਇੱਕੀ ਦੇ ਇੱਕੀ ਦਿਨ ਹੀ ਬੈੱਡ 'ਤੇ ਹੀ ਪਏ ਰਹਿਣਗੇ।
ਹੂੰ
ਕਹਿੰਦੇ ਇਹ ਤੁਹਾਡੀ will power ਦੇ ਉੱਪਰ ਡਿਪੈਂਡ ਕਰਦਾ ਵੀ ਤੁਸੀਂ ਕਿੰਨੀ ਜਲਦੀ ਉੱਠਦੇ ਹੋ ਤੇ ਤੁਸੀਂ ਕਿੰਨੀ ਜਲਦੀ ਆਪਦੀ ਜੋਬ ਨੂੰ ਜੁਆਇਨ ਕਰਦੇ।
ਮੈਮ ਮੈਮ ਜਿਵੇਂ ਤੁਸੀਂ ਦੱਸ ਰਹੇ ਹੋ ਆਪਾਂ ਨੂੰ will power ਜ਼ਰੂਰੀ ਹੈ ਇਸ ਚੀਜ਼ ਦੇ ਵਿੱਚ, ਤੇ ਮਤਲਬ ਇਹਦੇ ਲੱਛਣ ਕੀ ਹੁੰਦੇ, ਆਪਾਂ ਨੂੰ ਕਿੱਦਾਂ ਪਤਾ ਲੱਗੂਗਾ ਵੀ ਆਪਾਂ ਨੂੰ ਇਹ ਪ੍ਰੋਬਲਮ ਹੈ?
ਦੇਖੋ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਸਾਡੀ ਬਾਡੀ ਜਿਹੜੀ ਹੈ ਉਹ ਹਰੇਕ ਚੀਜ਼ ਦੇ ਲਈ ਸਾਨੂੰ ਸਿਗਨਲ ਦਿੰਦੀ ਹੈ।
ਸਿਰਫ ਇਸ ਚੀਜ਼ ਦੀ ਲੋੜ ਹੈ ਵੀ ਅਸੀਂ ਆਪਾਂ ਇਹ ਚੈੱਕ ਕਰੀਏ, ਅਸੀਂ ਉਸ ਸਿਗਨਲ ਨੂੰ ਪਹਿਚਾਨੀਏ। ਜਿੱਦਾਂ ਸਾਡੀ ਬਾਡੀ ਦੇ ਵਿੱਚ ਸਪੋਜ਼ ਕਰੋ ਕਿਤੇ ਕੋਈ ਗੱਠ ਜਿਹੀ ਬਣ ਗਈ, ਤਾਂ ਸਾਨੂੰ ਚਾਹੀਦਾ ਵੀ ਅਸੀਂ ਉਸ ਗੱਠ ਦਾ ਚੈੱਕਅਪ ਕਰਾਈਏ ਕਿਸੇ ਪ੍ਰੋਪਰ ਜਗ੍ਹਾ ਤੋਂ। ਇਹ ਨਹੀਂ ਵੀ ਆਪਾਂ ਕਿਸੇ ਵੀ ਡਾਕਟਰ ਕੋਲ ਚਲੇ ਜਾਈਏ, ਠੀਕ ਹੈ ਨਾ। ਡਾਕਟਰਸ ਕਹਿ ਦਿੰਦੇ ਆ ਕਈ ਵਾਰੀ ਵੀ ਉਵੇਂ ਹੀ ਸੈਲਸ ਇਕੱਠੇ ਹੋ ਗਏ ਨੇ, ਇਹਨੂੰ ਕਢਾ ਲਓ। ਕਈ ਵਾਰੀ ਹੁੰਦਾ ਆਪਾਂ ਗਲਤੀ ਦੇ ਨਾਲ ਕਿਸੇ ਇੱਦਾਂ ਦੇ ਡਾਕਟਰ ਕੋਲ ਚਲੇ ਜਾਂਦੇ ਆ ਵੀ ਜਿਹੜਾ ਉਹਦਾ ਟਰੀਟਮੈਂਟ ਪ੍ਰੋਪਰ ਨਹੀਂ ਕਰ ਪਾਉਂਦਾ, ਹੈ ਨਾ। ਅਤੇ ਜੇ ਅਸੀਂ ਉਸ ਗੱਠ ਨੂੰ ਫੈਲਾ ਲਈਏ ਤਾਂ ਫਿਰ ਉਹ ਕੈਂਸਰ ਸਾਡੀ ਬਾਡੀ ਦੇ ਵਿੱਚ ਪੂਰਾ ਹੀ ਸਪਰੈਡ ਹੋਣ ਦੇ ਚਾਂਸਸ ਹੁੰਦੇ। ਸੋ ਪ੍ਰੋਪਰ ਟਰੀਟਮੈਂਟ, ਪ੍ਰੋਪਰ ਜਗ੍ਹਾ 'ਤੇ ਜਾਣਾ ਬਹੁਤ ਇੰਪੋਰਟੈਂਟ।
ਮੈਮ, ਜਦੋਂ ਤੁਹਾਨੂੰ ਮਤਲਬ ਪਤਾ ਲੱਗਿਆ ਵੀ ਤੁਹਾਨੂੰ ਕੈਂਸਰ ਹੈ, ਤਾਂ ਤੁਹਾਨੂੰ ਸਾਰਿਆਂ ਨਾਲੋਂ ਵੱਧ ਸਪੋਰਟ ਤੁਹਾਡੀ ਫੈਮਿਲੀ ਦੇ ਵਿੱਚੋਂ ਮਿਲਿਆ ਕਿ ਬਾਹਰ ਮਤਲਬ ਆਪਣੇ ਸੋਸ਼ਲ, ਜਿਵੇਂ ਆਪਣੇ ਅਦਰ ਹੁੰਦੇ ਆ ਰਿਸ਼ਤੇਦਾਰ, ਉਹਨਾਂ ਤੋਂ ਮਿਲਿਆ?
ਦੇਖੋ, ਫੈਮਿਲੀ ਦੀ ਸਪੋਰਟ ਤਾਂ ਸਭ ਤੋਂ ਜ਼ਰੂਰੀ ਹੈ, ਠੀਕ ਹੈ ਨਾ।
ਹਾਂਜੀ।
ਸੋ ਮੇਰੀ ਫੈਮਿਲੀ ਤਾਂ ਉਹ ਸਾਰਾ ਟਾਈਮ ਮੇਰੇ ਨਾਲ ਰਹੇ। ਫੈਮਿਲੀ ਦੇ ਨਾਲ ਨਾਲ ਮੇਰੀਆਂ ਸਾਰੀਆਂ ਫਰੈਂਡਸ, ਤੁਸੀਂ ਇਹ ਮੰਨੋਗੇ, ਮੇਰਾ ਈਵਨ ਮੇਰਾ ਆਪਣਾ ਇਹ ਇੰਸਟੀਟਿਊਸ਼ਨ, ਇਹਨਾਂ ਨੇ ਮੈਨੂੰ ਇੰਨੀ ਕੁ ਸਪੋਰਟ ਕੀਤੀ। ਜਿੱਦਾਂ ਮੈਂ ਉਹੀ ਗੱਲ ਵੀ ਕੈਂਸਰ ਦਾ ਨਾਮ ਸੁਣ ਕੇ ਆਪਾਂ ਡਰ ਜੇ ਜਾਂਦੇ ਹਾਂ, ਹੈ ਨਾ।
ਹਾਂਜੀ।
ਸੋ ਮੈਂ ਵੀ ਡਰ ਗਈ। ਮੈਂ ਆਪਣੀ ਐਪਲੀਕੇਸ਼ਨ ਦੇਣ ਲਈ ਆਈ ਕਾਲਜ ਦੇ ਵਿੱਚ, ਸਾਡੇ ਪ੍ਰਿੰਸੀਪਲ ਹੁੰਦੇ ਸੀਗੇ ਇੱਥੇ ਐਮ ਐਲ ਸ਼ਰਮਾ ਜੀ, ਉਹਨਾਂ ਨੂੰ ਮੈਂ ਐਪਲੀਕੇਸ਼ਨ ਦੇਣ ਲਈ ਆਈ ਵੀ ਸਰ, ਮੈਂ ਹੁਣ ਛੇ ਸੱਤ ਮਹੀਨੇ ਮੈਂ ਕਾਲਜ ਆਉਂਗੀ ਨਹੀਂ ਵੀ। ਅਤੇ ਉਹਨਾਂ ਨੇ ਮੈਨੂੰ ਕਿਹਾ ਵੀ ਸਾਡੇ ਜਿਹੜੇ ਪ੍ਰੈਜ਼ੀਡੈਂਟ ਸਰ ਸੀਗੇ ਪਹਿਲਾਂ, ਡਾਕਟਰ ਅਨੀਸ਼ ਪ੍ਰਕਾਸ਼ ਜੀ, ਅਤੇ ਉਹਨਾਂ ਨੇ ਮੈਨੂੰ ਉਹਨਾਂ ਕੋਲ ਭੇਜਤਾ ਵੀ ਤੁਸੀਂ ਮੈਮ ਆਪਣੀ ਲੀਵ ਜਿਹੜੀ ਆ ਉਹ ਸੈਂਕਸ਼ਨ ਕਰਾ ਕੇ ਲੈ ਕੇ ਆਓ। ਅਤੇ can you believe, ਮੈਂ ਜਦੋਂ ਡਾਕਟਰ ਸਾਹਿਬ ਕੋਲ ਗਈ ਅਤੇ ਡਾਕਟਰ ਸਾਹਿਬ ਨੇ ਮੈਨੂੰ ਆਪਣੇ ਕੋਲ ਬਿਠਾ ਲਿਆ। ਪਹਿਲਾਂ ਤਾਂ ਉਹਨਾਂ ਨੇ ਮੈਨੂੰ ਜ਼ਿਆਦਾ ਸਪੋਰਟ ਕੀਤੀ ਵੀ ਇੱਦਾਂ ਡਰਨ ਦੀ ਗੱਲ ਨਹੀਂ ਹੈ। ਬੀਇੰਗ ਡਾਕਟਰ ਵੀ ਉਹਨਾਂ ਨੇ ਮੈਨੂੰ ਬਹੁਤ ਸਲਾਹਾਂ ਜਿਹੀਆਂ ਦਿੱਤੀਆਂ ਵੀ ਤੁਹਾਨੂੰ ਡਰਨ ਦੀ ਬਿਲਕੁਲ ਲੋੜ ਨਹੀਂ ਹੈਗੀ। ਅਤੇ ਫਿਰ ਉਹਨਾਂ ਨੇ ਮੈਨੂੰ ਕੀ ਕਿਹਾ ਕਿ ਮੈਡਮ ਤੁਸੀਂ ਦੇਖੋ, ਕਹਿੰਦੇ ਛੁੱਟੀ ਤਾਂ ਮੈਂ ਤੁਹਾਨੂੰ ਦੇ ਦੂੰਗਾ, ਕੋਈ ਪ੍ਰੋਬਲਮ ਨਹੀਂ ਹੈ, ਬਟ ਜੇ ਤੁਸੀਂ ਕਾਲਜ ਆ ਸਕਦੇ ਹੋ ਤਾਂ ਤੁਸੀਂ ਕਾਲਜ ਆਓ। ਕਿਉਂ? ਕਿਉਂਕਿ ਤੁਹਾਡਾ ਜਿਹੜਾ ਦਿਲ ਲੱਗੇਗਾ ਇੱਥੇ, ਤੁਸੀਂ ਆਪਦੀ ਬਿਮਾਰੀ ਨੂੰ ਥੋੜ੍ਹੀ ਦੇਰ ਲਈ ਭੁੱਲ ਜਾਓਗੇ। ਅਤੇ ਉਹੀ ਹੋਇਆ। ਮੈਨੂੰ ਕੀਮੋਥੈਰੇਪੀ ਮੈਂ ਕਰਾਉਂਦੀ ਸੀਗੀ ਹਰ ਟਿਊਜ਼ਡੇ, ਮੈਂ ਟਿਊਜ਼ਡੇ ਛੁੱਟੀ ਲੈ ਕੇ ਜਾਂਦੀ ਸੀਗੀ ਅਤੇ ਅਗਲੇ ਮੰਡੇ ਮੈਂ ਕਾਲਜ ਦੁਬਾਰਾ ਜੁਆਇਨ ਕਰ ਲੈਂਦੀ ਸੀ, ਕਿਉਂਕਿ ਤਿੰਨ ਚਾਰ ਦਿਨ ਲੱਗਦੇ ਸੀਗੇ। ਦੋ ਦਿਨ ਤਾਂ ਵੈਸੇ ਹੀ ਡਾਕਟਰਸ ਹੀ ਮਨਾ ਕਰਦੇ ਆ ਵੀ ਤੁਸੀਂ ਬਾਹਰ ਨਹੀਂ ਨਿਕਲਣਾ, because ਉਹ ਕੈਮੀਕਲ ਸਾਡੀ ਬਾਡੀ ਦੇ ਵਿੱਚੋਂ ਬਾਹਰ ਨਿਕਲਦਾ, ਸਾਡੇ ਪਸੀਨੇ ਦੇ ਰਾਹ ਵੀ ਬਾਹਰ ਨਿਕਲਦਾ, ਸਾਡੇ ਸਾਰੇ ਬਾਡੀ ਫਲੂਇਡਸ ਦੇ ਵਿੱਚੋਂ ਜਿੰਨੀ ਵੀ ਦਵਾਈਆਂ ਦਿੱਤੀਆਂ ਹੁੰਦੀਆਂ ਉਹ ਸਾਰੀਆਂ ਬਾਹਰ ਨਿਕਲਦੀਆਂ। ਤਾਂ ਦੋ ਦਿਨ ਦੇ ਲਈ ਡਾਕਟਰਸ ਵੀ ਕਹਿੰਦੇ ਵੀ ਹਰ ਚੀਜ਼ ਨੂੰ ਅਵੋਇਡ ਕਰੋ, ਘਰ 'ਚ ਖਾਣਾ ਨਹੀਂ ਬਣਾਉਣਾ ਤੁਸੀਂ, ਹੈ ਨਾ। ਉਹ ਚੀਜ਼ਾਂ ਮੈਂ ਸਾਰੀਆਂ ਅਵੋਇਡ ਕਰਦੀ ਸੀਗੀ ਅਤੇ ਉਸ ਤੋਂ ਬਾਅਦ ਮੈਂ ਕਾਲਜ ਆ ਜਾਂਦੀ ਸੀਗੀ। ਕਾਲਜ ਦਾ ਇੱਕ ਇੱਕ ਬੰਦਾ, ਮੈਂ ਕਹਿੰਦੀ ਹਾਂ, ਕੋਈ ਪੀਅਨ, ਮੇਰੇ ਸਟੂਡੈਂਟਸ, ਮੇਰੇ ਫੈਲੋ ਟੀਚਰਸ, ਸਾਰਿਆਂ ਦੀ ਇੰਨੀ ਕੁ ਸਪੋਰਟ ਸੀਗੀ ਵੀ ਮੇਰੇ ਉਹ ਛੇ ਸੱਤ ਮਹੀਨੇ ਕਿੱਦਾਂ ਨਿਕਲੇ ਮੈਨੂੰ ਵੀ ਨਹੀਂ ਪਤਾ।
ਮਤਲਬ ਇੰਨੇ ਸਪੋਰਟਿਵ ਸਟਾਫ ਇੱਥੇ ਦਾ ਵੀ ਤੇ ਘਰੋਂ ਮੇਰੀ family, they were so supportive, ਮੇਰੇ ਬੱਚੇ ਇੰਨੇ ਸਪੋਰਟਿਵ, ਮੇਰੇ ਹਸਬੈਂਡ ਇੰਨੇ ਸਪੋਰਟਿਵ ਕਿ ਮੈਨੂੰ ਲੱਗਿਆ ਹੀ ਨਹੀਂ ਵੀ ਉਹ ਟਾਈਮ ਮੇਰਾ ਇੱਦਾਂ ਨਿਕਲਿਆ।
ਮੈਮ, ਜਿਵੇਂ ਆਮ ਜਨਤਾ ਹੈ, ਸਾਰੇ ਨੈਗੇਟਿਵ ਸੋਚਦੇ ਆ, ਜਿਵੇਂ ਅਸੀਂ ਵੀ ਵਿੱਚ ਆਉਂਦੇ ਹਾਂ ਖੁਦ, ਜਿਵੇਂ ਅਸੀਂ ਸੋਚਦੇ ਹਾਂ ਕੈਂਸਰ ਮੌਤ ਦਾ ਦੂਜਾ ਘਰ ਹੈ, ਬਟ ਤੁਸੀਂ ਕਹਿੰਦੇ ਹੋ ਕੈਂਸਰ ਨਹੀਂ ਹੈ ਮੌਤ ਦਾ ਦੂਜਾ ਘਰ। ਤੁਸੀਂ ਇੱਦਾਂ ਕਿਵੇਂ ਕਹਿ ਸਕਦੇ ਹੋ?
ਬੇਟਾ, ਪਤਾ ਕੀ ਹੈ, ਜੇ ਆਪਾਂ ਕੈਂਸਰ ਦਾ ਇਲਾਜ ਸਟਾਰਟਿੰਗ ਸਟੇਜ ਤੇ ਕਰਵਾ ਲਈਏ, ਠੀਕ ਹੈ, ਅੱਜ ਕੱਲ੍ਹ ਬਹੁਤ ਤਰ੍ਹਾਂ ਦੇ ਨਵੇਂ ਨਵੇਂ ਟੈਸਟ ਵੀ ਆ ਗਏ ਹੈ। ਜਿਨ੍ਹਾਂ ਦੀ ਫੈਮਿਲੀ ਦੇ ਵਿੱਚ ਕਿਸੇ ਨੂੰ ਕੈਂਸਰ ਹੋਇਆ ਹੋਏ, ਉਹ ਜਾ ਕੇ ਆਪਣੇ ਸਕਰੀਨਿੰਗ ਟੈਸਟ ਕਰਾ ਸਕਦੇ ਹੈ। ਠੀਕ ਹੈ, ਸਕਰੀਨਿੰਗ ਟੈਸਟ ਜਿਹੜੇ ਬੜੇ ਬੜੇ ਇੰਸਟੀਟਿਊਸ਼ਨ ਹੈ, ਬੜੇ ਬੜੇ ਜਿਹਨਾਂ ਕੋਲ ਹਰੇਕ ਕੈਂਸਰ ਦੇ ਸਕਰੀਨਿੰਗ ਟੈਸਟ ਨੇ, ਵੀ ਚਾਹੇ ਉਹ ਲੇਡੀਜ਼ ਦੇ ਨਾਲ ਕੋਈ ਰਿਲੇਟਿਡ ਹੈ, ਚਾਹੇ ਕੋਈ ਉਹ ਤੁਹਾਡੀ ਡਾਈਜੈਸਟਿਵ ਸਿਸਟਮ ਦੇ ਨਾਲ ਰਿਲੇਟਿਡ ਹੈ, ਚਾਹੇ ਉਹ ਜੈਂਟਸ ਦੇ ਜਿਹੜੇ ਹੁੰਦੇ ਆ ਕੈਂਸਰਸ, ਉਹ ਸਾਰੇ ਕੈਂਸਰਸ ਦੇ ਸਕਰੀਨਿੰਗ ਜਿਹੜੀ ਹੈ ਉਹ ਪਹਿਲਾਂ ਹੀ ਹੋ ਜਾਂਦੀ ਹੈ। ਜੇ ਆਪਾਂ ਇੰਨੇ ਅਵੇਅਰ ਹੋਈਏ, ਆਪਾਂ ਜਾ ਕੇ ਆਪਣੇ ਟੈਸਟ ਪਹਿਲਾਂ ਹੀ ਕਰਾ ਲਈਏ, ਤਾਂ ਕੈਂਸਰ ਜਦੋਂ ਕੈਂਸਰ ਹੋਣ ਦੀ ਬਿਮਾਰੀ ਜੇ ਬਾਈ ਚਾਂਸ ਕਿਸੇ ਨੂੰ ਕੈਂਸਰ ਹੋ ਵੀ ਜਾਂਦਾ, ਤੇ ਅੱਜ ਕੱਲ੍ਹ ਦੇ ਜਿਹੜੇ ਟਰੀਟਮੈਂਟਸ ਹੈ ਉਹ ਇੰਨੇ ਮਾਡਰਨ ਟਰੀਟਮੈਂਟਸ ਹੋ ਗਏ ਨੇ ਕਿ ਉਹਦੇ ਵਿੱਚ ਤੁਹਾਡਾ ਇਲਾਜ ਹਰ ਸਟੇਜ 'ਤੇ ਕਿ ਤੁਸੀਂ ਜਿਹੜੀ ਹੈ, ਠੀਕ ਹੈ, ਜਿੱਦਾਂ ਤੁਸੀਂ ਨਵਜੋਤ ਸਿੰਘ ਸਿੱਧੂ ਦਾ ਸੁਣਿਆ ਹੋਣਾ, ਉਹਦੀ ਵਾਈਫ ਨੂੰ ਕੈਂਸਰ ਹੋਇਆ ਸੀਗਾ ਤੇ ਉਹਨੇ ਇਹ ਕਿਹਾ ਵੀ ਮੈਂ ਆਯੁਰਵੈਦਿਕ ਚੀਜ਼ਾਂ ਦੇ ਕੇ ਹੀ ਵੀ ਉਹਨਾਂ ਦਾ ਕੈਂਸਰ ਜਿਹੜਾ ਉਹ ਠੀਕ ਕਰ ਲਿਆ, ਉਹ ਵੀ ਬਿਲਕੁਲ ਠੀਕ ਹੋ ਗਿਆ। ਜਿਹਦੇ ਨਾਲ ਤੁਹਾਡਾ ਬਾਡੀ ਦਾ ਜਿਹੜਾ ਇਮਿਊਨ ਸਿਸਟਮ ਹੈ ਉਹ ਵਧੀਆ।
ਜਿਵੇਂ ਮੈਮ ਨੈਗੇਟਿਵ ਥਾਟਸ, ਤੁਹਾਨੂੰ ਕਦੇ ਨੈਗੇਟਿਵ ਥਾਟਸ ਨਹੀਂ ਆਏ?
ਇਹ ਨੈਗੇਟਿਵ ਥਾਟਸ ਜਦੋਂ ਇੱਕ ਵਾਰੀ ਡਿਟੈਕਟ ਹੋਇਆ ਸੀਗਾ, ਉਸ ਟਾਈਮ ਇੱਦਾਂ ਲੱਗਦਾ ਵੀ ਸਭ ਕੁਛ ਖਤਮ। ਬਟ ਜਦੋਂ ਮੈਂ ਪੀਜੀਆਈ 'ਚ ਆਪਣਾ ਟਰੀਟਮੈਂਟ ਲੈਣ ਲਈ ਜਾਂਦੀ ਸੀਗੀ, ਉੱਥੇ ਜਾ ਕੇ ਨਾ ਇੱਦਾਂ ਲੱਗਦਾ ਸੀਗਾ ਵੀ ਸਾਰੇ ਹੀ ਜਿਹੜੇ ਹੈ ਲੋਕ, they are suffering from cancer ਇੰਨੇ, ਕਿਉਂਕਿ ਉਹ ਕੈਂਸਰ ਵਾਰਡ ਹੀ ਸੀਗਾ, ਹੈ ਨਾ। ਉੱਥੇ ਹਰ ਉਮਰ ਦੇ ਬੱਚੇ ਸੀਗੇ, ਬੱਚੇ ਵੀ ਸੀਗੇ, ਬੜੇ ਵੀ ਸੀਗੇ। ਤੇ ਉੱਥੇ ਇੱਕ ਲੇਡੀ ਮੈਨੂੰ ਮਿਲੀ ਸੀਗੀ, ਸ਼ੀ ਵਾਸ ਪ੍ਰੈਗਨੈਂਟ। ਉਹ ਉਹਨਾਂ ਨੂੰ ਥ੍ਰੀ ਮੰਥ ਹੋ ਗਏ ਸੀਗੇ ਪ੍ਰੈਗਨੈਂਸੀ ਨੂੰ, ਤੇ ਬਟ ਉਹ ਇੰਨੀ ਲਾਈਵਲੀ ਸੀਗੀ। ਤੇ ਉਹ ਮੈਨੂੰ ਫਿਰ ਬਾਅਦ 'ਚ ਵੀ ਮਿਲੇ, ਉਹਨਾਂ ਦੀ ਬਾਅਦ 'ਚ ਬੇਟੀ ਹੋਈ ਤੇ ਉਹਨਾਂ ਨੇ ਸਾਰਾ ਟਰੀਟਮੈਂਟ ਵੀ ਕਰਾਇਆ, ਜਿੰਨਾ ਟਰੀਟਮੈਂਟ ਡਾਕਟਰਸ ਉਹਨਾਂ ਨੂੰ ਦੇ ਸਕਦੇ ਸੀਗੇ ਸੇਫ ਲਿਮਿਟਸ ਦੇ ਵਿੱਚ। ਸੋ ਉੱਥੇ ਜਾ ਕੇ ਜਦੋਂ ਤੁਸੀਂ ਇੰਨੇ ਸਾਰੇ ਲੋਕਾਂ ਨੂੰ ਮਿਲਦੇ ਹੋ, ਨਾਲੇ ਫਿਰ ਕੀ ਕਰਦੇ ਆ ਜਿਹੜੇ ਸਰਵਾਈਵਰਸ ਹੁੰਦੇ, ਕੈਂਸਰ ਸਰਵਾਈਵਰਸ, ਉਹ ਉੱਥੇ ਆ ਕੇ ਸਾਰਿਆਂ ਨੂੰ ਬਹੁਤ ਮੋਟੀਵੇਟ ਕਰਦੇ ਆ। ਸੋ ਉੱਥੇ ਜਾ ਕੇ ਤੁਹਾਨੂੰ ਲੱਗਦਾ ਵੀ ਲੈ ਇਹ ਤਾਂ ਕੋਈ ਹੈ ਹੀ ਨਹੀਂ ਚੀਜ਼, ਵੀ ਆਪਾਂ ਤਾਂ ਸਾਰੇ ਇੱਥੇ ਬਾਹਰ ਨਿਕਲ ਸਕਦੇ ਹਾਂ।
ਹਾਂਜੀ ਮੈਮ, ਅੱਜ ਆਪਣੇ ਸੰਸਾਰ ਭਰ ਵਿੱਚ ਬਹੁਤ ਜ਼ਿਆਦਾ ਕੈਂਸਰ ਵੱਧ ਰਿਹਾ, ਇਹਦਾ ਕਾਰਨ ਕੀ ਹੈ? ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਬੇਟਾ, ਕੈਂਸਰ ਜੋ ਵੱਧ ਰਿਹਾ ਹੈ ਉਹ ਹੈਗਾ because of adult ਅਡਲਟ੍ਰੇਸ਼ਨ ਦਾ ਮਤਲਬ ਕੀ ਹੈ ਵੀ ਜਿਹੜਾ ਸਾਡਾ ਖਾਣ ਪੀਣ ਹੈ, ਉਹ ਹੁਣ ਸਾਡਾ ਉਹਨਾਂ ਪਿਓਰ ਨਹੀਂ ਰਿਹਾ। ਜੇ ਆਪਾਂ ਆਪਣੇ ਪੇਰੈਂਟਸ ਨੂੰ ਦੇਖੀਏ, ਆਪਣੇ ਦਾਦਾ ਦਾਦੀ ਨੂੰ ਦੇਖੀਏ ਨਾ, ਉਹਨਾਂ ਨੇ ਪਿਓਰ ਖਾਣਾ ਖਾਇਆ ਹੋਇਆ। ਹੁਣ ਅੱਜ ਕੱਲ੍ਹ ਤਾਂ ਆਪਾਂ ਦੁੱਧ ਵੀ ਦੇਖੀਏ, ਉਹ ਵੀ ਨਕਲੀ ਆ ਰਿਹਾ, ਕੋਈ ਮਿਠਾਈਆਂ ਦੇਖੀਏ, ਉਹ ਨਕਲੀ ਆ ਰਹੀਆਂ ਨੇ। ਕਿਸਾਨ ਲੋਕ ਕੀ ਕਰਦੇ ਨੇ, ਖੇਤੀ ਵਧਾਉਣ ਦੇ ਲਈ ਇੰਨੇ ਪੈਸਟੀਸਾਈਡਸ ਪਾਈ ਜਾ ਰਹੇ ਆ, ਇੰਨੇ ਇਨਸੈਕਟੀਸਾਈਡਸ ਉਹਦੇ ਉੱਪਰ ਪਾ ਰਹੇ ਨੇ। ਉਹਦਾ ਕੀ ਹੈ, ਸਾਰਾ ਨੁਕਸਾਨ ਕਿਹਦਾ ਕਿਹਨੂੰ ਪਹੁੰਚ ਰਿਹਾ? ਉਹ ਸਾਰਾ ਦਾ ਸਾਰੀ ਚੀਜ਼ਾਂ, ਕਿਉਂਕਿ ਉਹ ਸਾਡੀ ਲਾਈਫ ਜਿਹੜੀ ਹੁੰਦੀ ਹੈ ਨਾ, ਇੱਕ ਆਪਾਂ ਕਹਿੰਦੇ ਹਾਂ ਫੂਡ ਚੇਨ ਹੁੰਦੀ ਹੈ। ਫੂਡ ਚੇਨ ਮਤਲਬ ਕਿ ਜਿੱਦਾਂ ਜ਼ਮੀਨ ਦੇ ਵਿੱਚੋਂ ਕੋਈ ਪਲਾ ਕੋਈ ਸਬਜ਼ੀ ਬਣੀ, ਉਹ ਸਬਜ਼ੀ ਹੁਣ ਅਸੀਂ ਖਾ ਰਹੇ ਹਾਂ, ਤੇ ਉਹ ਸਾਰੇ ਕੈਮੀਕਲਸ ਉਹ ਸਬਜ਼ੀ ਦੇ ਵਿੱਚ ਆ ਗਏ, ਉਹ ਸਬਜ਼ੀ ਦੇ ਵਿੱਚੋਂ ਸਾਡੇ ਅੰਦਰ ਚਲੇ ਜਾਂਦੇ ਆ, ਉਹ ਸਾਡੇ ਸੈਲਸ ਨੂੰ ਚੇਂਜ ਕਰਦੇ ਆ। ਸਾਡੇ ਬਾਡੀ ਦੇ ਵਿੱਚ ਦੋ ਤਰ੍ਹਾਂ ਦੇ ਸੈਲਸ ਹੁੰਦੇ ਆ, ਇੱਕ ਨੋਰਮਲ ਸੈਲਸ ਹੁੰਦੇ ਆ, ਇੱਕ ਕੈਂਸਰਸ ਸੈੱਲ ਹੁੰਦੇ ਆ। ਨੋਰਮਲ ਸੈਲਸ ਜਿਹੜੇ ਕਿ ਜਦੋਂ ਗਰੋ ਕਰਦੇ ਆ, ਜਦੋਂ ਦੂਸਰੇ ਸੈੱਲ ਦੇ ਨਾਲ ਟਕਰਾਉਂਦੇ ਆ, ਉਹਨਾਂ ਦੀ ਗਰੋਥ ਉੱਥੇ ਹੀ ਰੁਕ ਜਾਂਦੀ ਹੈ। ਲੇਕਿਨ ਜਿਹੜੇ ਕੈਂਸਰਸ ਸੈੱਲ ਹੁੰਦੇ ਆ, ਉਹ ਜਦੋਂ ਦੂਸਰੇ ਸੈੱਲ ਦੇ ਨਾਲ ਟਕਰਾਉਣਗੇ, ਉਹ ਉੱਪਰ ਇੱਕ ਹੋਰ ਲੇਅਰ ਬਣਾ ਦੇਣਗੇ, ਫਿਰ ਇੱਕ ਹੋਰ ਲੇਅਰ ਬਣਾ ਦੇਣਗੇ, ਤੇ ਉਹ ਫਿਰ ਕੀ ਹੋਏਗਾ, ਕਿਉਂਕਿ ਜਗ੍ਹਾ ਤਾਂ ਹੈ ਨਹੀਂ ਉੱਥੇ, ਤੇ ਉਹ ਬਾਕੀ ਜਿਹੜੇ ਆਲੇ ਦੁਆਲੇ ਵਾਲੇ ਸੈੱਲਸ ਹੈ, ਉਹਨਾਂ ਨੂੰ ਉਹ ਡਿਸਟਰਬ ਕਰਦੇ ਆ, ਤਾਂ ਹੀ ਉਹ ਕੈਂਸਰਸ ਸੈੱਲ ਬਣਾਉਂਦੇ, ਸਾਡੇ ਬੈਡੀ ਬਾਡੀ ਦੇ ਮੈਟਾਬੋਲਿਜ਼ਮ ਨੂੰ ਹੀ ਡਿਸਟਰੋਏ ਕਰਦੇ।
ਮੈਮ, ਜਿਵੇਂ ਕਿ ਹੁਣ ਤੁਸੀਂ ਦੱਸਿਆ ਇਹ ਸਭ ਚੀਜ਼ਾਂ, ਆਪਣੇ ਦੇਸ਼ ਵਿੱਚ ਇਹਦੀ ਤੁਹਾਨੂੰ ਕਿੱਦਾਂ ਲੱਗਦਾ ਵੀ ਇਹਦੇ ਲਈ ਕਿੰਨੇ ਕੁ ਕੇਂਦਰ ਖੁੱਲ੍ਹੇ ਹੋਏ ਆ, ਕਿੰਨੇ ਕੀ ਤੁਹਾਨੂੰ ਲੱਗਦਾ ਵੀ ਜਿਵੇਂ ਇਹਦੇ ਖਰਚਾ ਵੀ ਬਹੁਤ ਆਉਂਦਾ, ਆਪਾਂ ਨੂੰ ਪਤਾ ਹੀ ਹੈ ਵੀ ਕੈਂਸਰ ਦਾ, ਇੱਕ ਆਮ ਲੋਕ ਅਤੇ ਗਰੀਬ ਲੋਕ ਇਹਨੂੰ ਕਿਵੇਂ ਉਹ ਕਰੂਗਾ? ਇਸ ਚੀਜ਼ ਲਈ ਖੁੱਲ੍ਹਣਾ ਚਾਹੀਦਾ, ਸਰਕਾਰ ਨੂੰ ਦੇਖਣਾ ਚਾਹੀਦਾ। ਤੁਸੀਂ ਇਸ ਚੀਜ਼ ਬਾਰੇ ਕੀ ਸੋਚਦੇ ਹੋ?
ਦੇਖੋ, ਆਪਾਂ ਸਾਰਾ ਕੁਛ ਹੀ ਨਾ ਸਰਕਾਰ ਦੇ ਉੱਪਰ ਪਾ ਦਿੰਦੇ ਹਾਂ ਵੀ ਇੰਨੇ ਸਾਰੇ ਸੈਂਟਰਸ ਖੋਲ੍ਹੋ। ਅਸੀਂ ਆਪਣੀ ਕੋਈ ਗਲਤੀ ਨਹੀਂ ਰਿਅਲਾਈਜ਼ ਕਰਦੇ ਵੀ ਜੇ ਆਪਾਂ ਬੇਸਿਕ ਹੀ ਲੈਵਲ 'ਤੇ ਦੇਖੀਏ, ਜੇ ਆਪਾਂ ਖੇਤੀ ਨੂੰ ਥੋੜ੍ਹਾ ਜਿਹਾ ਔਰਗੈਨਿਕ ਕਰ ਲਈਏ, ਜੇ ਆਪਾਂ ਮਿਲਾਵਟ ਦੀ ਚੀਜ਼ਾਂ ਹੀ ਨਾ ਕਰੀਏ, ਹੈ ਨਾ, ਜੇ ਆਪਾਂ ਉੱਥੇ ਇਹਨੂੰ ਕੱਟ ਕਰ ਲਈਏ, ਤਾਂ ਫਿਰ ਸਾਨੂੰ ਇੰਨੇ ਕੇਂਦਰ ਖੋਲ੍ਹਣ ਦੀ ਲੋੜ ਹੀ ਨਹੀਂ ਹੈ। ਬਾਕੀ ਅੱਜ ਕੱਲ੍ਹ ਜਿਹੜੀਆਂ ਦਵਾਈਆਂ ਹੈ, ਉਹ ਕਾਫੀ ਸਸਤੀਆਂ ਹੋ ਗਈਆਂ, ਠੀਕ ਹੈ ਨਾ, ਕੈਂਸਰ ਦੀਆਂ ਮੈਡੀਸਨਸ ਕਾਫੀ ਸਸਤੀਆਂ ਹੋ ਗਈਆਂ, ਬਹੁਤ ਸਾਰੇ ਇੰਸਟੀਟਿਊਟ ਖੁੱਲ੍ਹ ਰਹੇ ਹੈ। ਬਟ number of cancer patients ਇੰਨੇ ਵੱਧ ਗਏ ਨੇ ਕਿ ਉਹ ਇੰਸਟੀਟਿਊਟ ਬਹੁਤ ਘੱਟ ਗਏ। ਹੁਣ ਦੇਖੋ, ਸੰਗਰੂਰ ਦੇ ਵਿੱਚ ਟਾਟਾ ਕੈਂਸਰ ਹਸਪੀਟਲ ਖੁੱਲ੍ਹ ਗਿਆ ਹੋਇਆ ਹੈ ਨਾ। ਪੀਜੀਆਈ ਦੇ ਤੁਸੀਂ ਕੈਂਸਰ ਹਸਪੀਟਲ ਜਿਹੜਾ ਕੈਂਸਰ ਵਾਲਾ ਵਾਰਡ ਹੈ, ਉੱਥੇ ਜਾ ਕੇ ਦੇਖੋ, ਮੈਂ ਕਹਿੰਦੀ ਹਾਂ ਮਤਲਬ ਭਰੇ ਹੋਏ ਹੈ ਲੋਕੀ, ਇੰਨੇ ਕੁ ਕੈਂਸਰ ਦੇ ਪੇਸ਼ੈਂਟਸ ਆ ਰਹੇ ਨੇ, ਛੋਟੇ ਛੋਟੇ ਬੱਚਿਆਂ ਨੂੰ ਕੈਂਸਰ ਹੋ ਰਹੇ ਨੇ। ਸੋ ਸਟਾਰਟਿੰਗ ਜਿਹੜੀ ਸਾਨੂੰ ਕਰਨੀ ਹੈ ਨਾ, ਉਹ ਸਾਨੂੰ ਆਪਣੇ ਲੈਵਲ 'ਤੇ ਹੀ ਕਰਨੀ ਹੈ ਕਿ ਸਾਡੇ ਸਾਨੂੰ ਇਹ ਐਜੂਕੇਟ ਕਰਨਾ ਹੈ ਵੀ ਇਹੋ ਜਿਹੀ ਚੀਜ਼ ਨਾ ਕਰੋ, ਅਡਲਟਰੇਸ਼ਨਸ ਨਾ ਕਰੋ, ਜਿਹਦੇ ਨਾਲ ਕਿ ਸਾਡੀ ਬੋਡੀ ਦੇ ਵਿੱਚ ਕੈਂਸਰ ਟਿਸ਼ੂਜ਼ ਜਿਹੜੇ ਆ ਉਹ ਪੈਦਾ ਹੋਣ।
ਡਾਕਟਰ ਵੰਦਨਾ ਜੀ, ਤੁਹਾਨੂੰ ਅੱਜ ਅਸੀਂ ਇੱਕ ਹੋਰ ਕੁਐਸਚਨ ਪੁੱਛਣਾ ਚਾਹੁੰਦੇ ਹਾਂ। ਜਿਵੇਂ ਤੁਸੀਂ ਦੱਸਿਆ ਤੁਸੀਂ ਇਸ ਬਿਮਾਰੀ ਤੋਂ ਲੰਘੇ ਹੋ, ਮਤਲਬ ਇਸ ਬਿਮਾਰੀ ਨਾਲ ਲੜੇ ਹੋ, ਮਤਲਬ ਜਿਹੜੇ ਹੁਣ ਇਸ ਟਾਈਮ 'ਤੇ ਲੜ ਰਹੇ ਨੇ ਇਸ ਬਿਮਾਰੀ ਨੂੰ ਬਿਮਾਰੀ ਨਾਲ, ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਵੀ ਉਹ ਤੁਹਾਡੇ ਮਤਲਬ ਇਹ ਸੰਦੇਸ਼ ਨਾਲ ਆਪਦੇ ਆਪ ਨੂੰ ਪੋਜ਼ੀਟਿਵ ਕਰਨ ਅਤੇ ਹਿੰਮਤ ਕਰਨ ਵੀ ਉਹ ਇਸ ਬਿਮਾਰੀ ਨਾਲ ਲੜ ਸਕਣ?
ਦੇਖੋ, ਸਭ ਤੋਂ ਜਿਹੜੀ ਇੰਪੋਰਟੈਂਟ ਚੀਜ਼ ਹੈਗੀ ਹੈ, ਉਹ ਹੈਗਾ ਵੀ ਇੱਕ ਆਪਣਾ ਜਿਹੜਾ ਪੋਜ਼ੀਟਿਵ ਮਾਈਂਡਸੈਟ ਰੱਖੋ। ਕਦੇ ਵੀ ਆਪਣੀ will power ਨੂੰ ਵੀ ਜਿਹੜੇ ਆਪਾਂ ਕਹਿੰਦੇ ਨਾ ਵੀ ਮਨ ਕੇ ਜੀਤੇ ਜੀਤ ਹੋਣ, ਮਨ ਕੇ ਹਾਰੇ ਹੋਣ। ਜੇ ਤੁਹਾਡੇ ਮਨ ਦੇ ਵਿੱਚ ਇਹ ਹੈਗਾ ਵੀ ਮੈਂ ਜਿਉਣਾ, ਤਾਂ ਤੁਸੀਂ ਡੈਫੀਨੇਟਲੀ ਇਸ ਪ੍ਰੋਬਲਮ ਨੂੰ ਓਵਰਕਮ ਕਰ ਜਾਓਗੇ। ਹਾਂ, ਜੇ ਕੋਈ ਬਹੁਤ ਹੀ ਲਾਸਟ ਸਟੇਜ ਹੈ ਜਾਂ ਬਹੁਤ ਮਤਲਬ ਕਿ ਅਖੀਰਲੀ ਸਟੇਜ ਵਾਲਾ ਕੈਂਸਰ ਹੈਗਾ, ਠੀਕ ਹੈ, ਉਹਦਾ ਕੋਈ ਟਰੀਟਮੈਂਟ ਨਹੀਂ ਹੈ, ਬਟ ਉਹਦੀ ਲਾਈਫ ਜਿਹੜੀ ਹੈ ਉਹ ਪ੍ਰੋਲੋਂਗ ਹੋ ਜਾਂਦੀ ਹੈ। ਬਟ ਇੱਕ ਪੋਜ਼ੀਟਿਵਿਟੀ ਹੋਣੀ, ਇੱਕ ਫੈਮਿਲੀ ਦੀ ਸਪੋਰਟ ਹੋਣੀ, ਇਹ ਦੋ ਚੀਜ਼ਾਂ ਬਹੁਤ ਇੰਪੋਰਟੈਂਟ ਹੈ ਕਿਸੇ ਵੀ। ਸੋ ਅਖੀਰ 'ਚ ਬਸ ਮੈਂ ਇਹੀ ਕਹੂੰਗੀ ਕਿ ਸਾਰੇ ਲੋਕ ਜੋ ਹੈ ਉਹ ਬਹੁਤ ਅਵੇਅਰ ਰਹੋ, ਹੈ ਨਾ। ਆਪਣੀ ਬਾਡੀ ਦੇ ਵਿੱਚ ਤੁਹਾਨੂੰ ਕਦੇ ਵੀ ਕੋਈ ਵੀ ਚੇਂਜ ਦਿਖਦਾ ਹੈ, ਉਹਨੂੰ ਇੱਕਦਮ ਪਕੜੋ ਅਤੇ ਜਾ ਕੇ ਡਾਕਟਰ ਕੋਲ ਆਪਣਾ ਚੈੱਕਅਪ ਵਗੈਰਾ ਕਰਾਓ। ਖਾਣਾ ਪੀਣਾ ਆਪਣਾ ਬਹੁਤ ਵਧੀਆ ਰੱਖੋ। ਅੱਜ ਕੱਲ੍ਹ ਲੋਕੀ ਸਾਰੇ ਹੀ ਇੱਦਾਂ ਕਰਦੇ ਵੀ ਫਾਸਟ ਫੂਡ ਖਾ ਰਹੇ ਆ, ਹੈ ਨਾ। ਜਿੱਦਾਂ ਹੁਣ ਅਸੀਂ ਬਰਗਰਸ ਵਗੈਰਾ ਖਾਂਦੇ ਹਾਂ, ਨਾ ਤਾਂ ਬਰਗਰਸ ਬਹੁਤ ਹੀ ਵਧੀਆ ਚੀਜ਼ ਹੈ, ਹੈ ਨਾ, ਬਰਗਰ ਬੰਨ ਨਹੀਂ ਵਧੀਆ, ਉਹਦੇ ਵਿੱਚ ਜਿਹੜੀਆਂ ਚੀਜ਼ਾਂ ਆਪਾਂ ਲਗਾ ਰਹੇ ਹਾਂ, ਮਾਇਓਨੀਜ਼ ਵਗੈਰਾ ਲਗਾ ਰਹੇ ਹਾਂ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਬਹੁਤ ਖਰਾਬ ਕਰਦੀਆਂ। ਬੱਚਿਆਂ ਨੂੰ ਦੇਖੋ, ਫਾਸਟ ਫੂਡ ਦੇ ਵਿੱਚ ਚਿਪਸ ਖਾ ਰਹੇ ਨੇ, ਪੈਟੀਸ ਖਾ ਰਹੇ ਨੇ, ਉਹਦੇ 'ਚ ਕੁਛ ਵੀ ਨਹੀਂ ਹੈ, ਸਿਰਫ ਅਤੇ ਸਿਰਫ ਉਹ ਖਰਾਬ ਚੀਜ਼ਾਂ ਹੈ ਉਹ। Just they they will give you calories. ਉਹ ਤੁਹਾਨੂੰ ਕੈਲਰੀਜ਼ ਦਿੰਦੇ ਹੈ, ਤੁਹਾਨੂੰ ਮੋਟਾਪਾ ਦਿੰਦੇ ਹੈ, ਤੁਹਾਡੇ ਸੈਲਜ਼ ਨੂੰ ਉਹ ਚੇਂਜ ਕਰਦੇ ਹੈ, ਕਿੰਨੀਆਂ ਤਰ੍ਹਾਂ ਦੀਆਂ ਬਿਮਾਰੀਆਂ ਤੁਹਾਨੂੰ ਕਰਦੇ ਨੇ, ਬਟ ਉਹ ਤੁਹਾਡੇ ਲਈ ਕਦੇ ਵੀ ਵਧੀਆ ਨਹੀਂ ਹੈ। ਸੋ ਰੋਜ਼ ਦੀ ਡਾਈਟ ਦੇ ਵਿੱਚ ਸਵੇਰੇ ਬਹੁਤ ਅੱਛਾ ਬ੍ਰੇਕਫਾਸਟ ਕਰੋ, ਪਰੌਂਠੀ, ਦੋ ਪਰੌਂਠੀਆਂ ਖਾਂਦੇ ਹੋ, ਆਪਣਾ ਬ੍ਰੇਕਫਾਸਟ ਬਹੁਤ ਅੱਛਾ ਹੁੰਦਾ। ਨਾਲ ਚਾਹ ਲਓ, ਦੁੱਧ ਲਓ, ਦੁੱਧ ਲੇਕਿਨ ਪਿਓਰ ਹੋਣਾ ਚਾਹੀਦਾ। ਉਸ ਤੋਂ ਬਾਅਦ ਆਪਦੀ ਫਰੂਟ ਡਾਈਟ ਜ਼ਰੂਰ ਰੱਖੋ, ਐਟਲੀਸਟ ਦੋ ਫਰੂਟਸ ਦਿਨ ਦੇ ਖਾਣੇ ਤੁਹਾਡੇ ਲਈ ਜ਼ਰੂਰੀ ਹੈ ਅਤੇ ਲੋਕਲ ਫਰੂਟ ਖਾਓ। ਇਹ ਨਹੀਂ ਹੈ ਵੀ ਅਸੀਂ ਕੋਈ ਬਾਹਰੋਂ ਵਾਲਾ ਫਰੂਟ ਲੈ ਕੇ ਆ ਰਹੇ। ਹੁਣ ਨਾਰੀਅਲ ਪਾਣੀ ਇੱਥੇ ਮਿਲ ਰਿਹਾ, ਪਰ ਨਾਰੀਅਲ ਪਾਣੀ ਸਾਡੀ ਇੱਥੇ ਦੀ ਹੈ ਨਹੀਂ ਉਹ ਪ੍ਰੋਡਕਸ਼ਨ, ਹੈ ਨਾ, ਉਹ ਕਿਤੋਂ ਦੂਰੋਂ ਆਉਂਦਾ, ਸੋ ਸਾਡੇ ਲਈ ਹੈ ਵੀ ਨਹੀਂ ਵੈਸੇ ਇੰਨਾ, ਬਟ ਠੀਕ ਹੈ, ਲੋਕੀ ਬਹੁਤ ਉਹਨੂੰ ਕਰਦੇ ਆ ਵੀ ਨਾਰੀਅਲ ਪਾਣੀ ਲੈਣਾ ਜਾਂ ਕੁਛ। ਸੋ ਆਪਣਾ ਜਿਹੜਾ ਵੀ ਲੋਕਲ ਫਰੂਟ ਹੈ, ਉਹ ਲੋਕਲ ਫਰੂਟ ਤੁਸੀਂ ਜ਼ਰੂਰ ਖਾਓ। ਲੋਕਲ ਸਬਜ਼ੀਆਂ ਖਾਓ, ਖਾਣ ਵਾਲੀਆਂ ਸਬਜ਼ੀਆਂ ਨੂੰ ਜ਼ਿਆਦਾ ਖਾਈਏ। ਲੋਕਲ ਸਬਜ਼ੀਆਂ ਹੈ ਸਾਡੇ ਹੁਣ, ਜਿੱਦਾਂ ਜਿਹੜੀ ਸਰਦੀਆਂ 'ਚ ਚੱਲ ਰਹੀਆਂ ਸਬਜ਼ੀਆਂ, ਮੇਥੀ ਹੈ, ਪਾਲਕ ਹੈ, ਸਰਸੋਂ ਹੈ, ਮਟਰ ਹੈ, ਇਹ ਵਾਲੀਆਂ ਸਿਆਲੀ ਚੀਜ਼ਾਂ ਤੁਸੀਂ ਖਾਓ। ਸੋ ਜੇ ਤੁਹਾਡੀ ਡਾਈਟ ਠੀਕ ਰਹੇਗੀ, ਤੁਸੀਂ ਆਪਦੀ ਬਾਡੀ ਦਾ ਖਿਆਲ ਰੱਖੋਗੇ ਅਤੇ ਜੇ ਕਿਸੇ ਦੀ ਫੈਮਿਲੀ ਦੇ ਵਿੱਚ ਕਦੇ ਕੋਈ ਪ੍ਰੋਬਲਮ ਪਹਿਲਾਂ ਆਈ ਹੋਈ ਹੈ, ਕਿਸੇ ਨੂੰ ਕੈਂਸਰ ਵਗੈਰਾ ਹੋਇਆ, ਤਾਂ ਇੱਕ ਰੂਟੀਨ ਚੈੱਕਅਪ ਆਪਣਾ ਜ਼ਰੂਰ ਕਰਾਉਣਾ ਜ਼ਰੂਰੀ ਹੈ। ਸਾਲ ਦੇ ਵਿੱਚ, ਦੋ ਸਾਲ ਦੇ ਵਿੱਚ ਇੱਕ ਆਪਣਾ ਚੈੱਕਅਪ, ਬਾਡੀ ਚੈੱਕਅਪ ਕਰਾ ਲਓ, ਤਾਂ ਉਸ ਤੋਂ ਬਾਅਦ ਜਿਹੜਾ ਹੈ ਤੁਸੀਂ ਇਸ ਬਿਮਾਰੀ ਤੋਂ।
Thank you so much ma'am, ਜੋ ਕਿ ਤੁਸੀਂ ਆਪਣੇ ਕੀਮਤੀ ਟਾਈਮ ਵਿੱਚੋਂ ਕੱਢ ਕੇ ਸਾਡੇ ਚੈਨਲ 'ਤੇ ਆਏ ਗੱਲਾਂ ਦੀ ਗੱਡੀ ਉੱਤੇ। ਤੁਸੀਂ ਬਹੁਤ ਵਧੀਆ ਸਾਨੂੰ ਸਿੱਖਿਆ ਦਿੱਤੀ, ਬਹੁਤ ਕੁਝ ਸਮਝਾਇਆ ਤੇ ਦੱਸਿਆ। ਤੇ ਮੈਮ, ਤੁਸੀਂ ਦੋ ਸ਼ਬਦ ਕਹਿਣਾ ਚਾਹੋਗੇ ਸਾਡੇ ਗੱਲਾਂ ਦੀ ਗੱਡੀ ਦੀ ਫੈਮਿਲੀ ਨੂੰ?
ਤੁਸੀਂ ਲੋਕ ਜੀ ਬਹੁਤ ਅੱਛਾ ਕੰਮ ਕਰ ਰਹੇ ਹੋ ਸਾਰੇ ਦੇ ਸਾਰੇ, ਤੇ ਤੁਸੀਂ ਜੋ ਹੈ ਲੋਕਾਂ ਦੇ ਵਿੱਚ ਅਵੇਅਰਨੈਸ ਲੈ ਕੇ ਆ ਰਹੇ ਹੋ। ਇਹ ਚੀਜ਼ ਦੀ ਬਹੁਤ ਲੋੜ ਹੈ। ਅੱਜ ਦਾ ਯੂਥ ਹੀ ਹੈ ਜਿਹੜਾ ਕਿ ਲੋਕਾਂ ਨੂੰ ਐਜੂਕੇਟ ਕਰ ਸਕਦਾ ਹੈ। So all the very best to all of you. ਇਸ ਤਰ੍ਹਾਂ ਹੀ ਤੁਸੀਂ ਆਪਦਾ ਪ੍ਰੋਗਰਾਮ ਜਿਹੜਾ ਚਲਾਈ ਰੱਖੋ,
Thank you ma'am, thank you so much. ਬਸ ਸਾਰੇ ਜਣੇ ਸਬਸਕ੍ਰਾਈਬ ਕਰੋ ਪਲੀਜ਼ ਚੈਨਲ ਨੂੰ, ਲਾਈਕ ਵੀ ਕਰੋ ਤੇ ਕਮੈਂਟ ਵੀ ਕਰੋ।
ਸਬਸਕ੍ਰਾਈਬ ਕਰੋ। Okay, thank you.
ਤੁਸੀਂ ਵੇਖ ਰਹੇ ਹੋ ਗੱਲਾਂ ਦੀ ਗੱਡੀ, ਜਿੱਥੇ ਹਰ ਗੱਲ ਵੱਖਰੀ ਹੈ।